ਸਰ, ਕਿਸ ਤਰ੍ਹਾਂ ਦੀ ਤਿਆਰੀ ਹੈ ਚੋਣਾਂ ਦੀ ਇਹ?
ਅ, ਸਾਡੇ ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦੇ ਵਿੱਚ ਕੱਲ ਜਿਹੜੇ ਚ- ਅ, ਪੰਚਾਇਤ ਕੱਲ ਜਿਹੜੇ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸਮਿਤੀ ਦੇ ਇਲੈਕਸ਼ਨ ਹੋਣੇ ਜਾ ਰਹੇ ਆ, ਉਹਦੇ ਕਰਕੇ ਪੂਰੇ ਜ਼ਿਲ੍ਹੇ ਦੇ ਵਿੱਚ ਅਠਾਰਾਂ ਸੌ ਦੇ ਤਕਰੀਬਨ ਫੋਰਸ ਤੈਨਾਤ ਕੀਤੀ ਗਈ ਹੈ, ਅ, ਜਿਹਦੇ ਵਿੱਚ ਗਿਆਰਾਂ ਸੌ ਦੇ ਤਕਰੀਬਨ ਜਿਹੜੇ ਪੋਲਿੰਗ ਸਟੇਸ਼ਨ ਤੇ ਬੂਥ ਹੈ, ਉੱਥੇ ਫੋਰਸ ਡਿਪਲੋਏ ਕੀਤੀ ਗਈ ਹੈ ਤੇ ਅਲਾ- ਉਸ ਤੋਂ ਇਲਾਵਾ ਸੱਤ ਸੌ ਬੰਦੇ ਜਿਹੜੇ ਹੈ ਅ, ਵੱਖ-ਵੱਖ ਥਾਵਾਂ ਤੇ ਨਾਕਾਬੰਦੀ, ਪੈਟਰੋਲਿੰਗ ਪਾਰਟੀ ਤੇ ਜਿਹੜੀ ਰਿਜ਼ਰਵ ਐਸਐਚਓ ਦੇ ਡੀਐਸਪੀ ਤੇ ਐਸਪੀ ਐਂਡ ਐਸਐਸਪੀ ਦੇ ਅੰਡਰ ਬਣਾਈ ਗਈ ਹੈ, ਉਹ ਤੈਨਾਤ ਹੈ। ਅੱਜ ਅਸੀਂ ਅ, ਜਿਹੜੀ ਪਾਰਟੀਆਂ ਡਿਸਪੈਚਿੰਗ ਸੈਂਟਰ ਤੋਂ ਡਿਸਪੈਚ ਕਰ ਰਹੇ ਹਾਂ, ਜਿਹੜੇ ਕਿ ਜਾ ਕੇ ਪੋਲਿੰਗ ਬੂਥ ਤੇ ਆਪਣੀ ਅ, ਤਿਆਰੀਆਂ ਕਰਨਗੇ। ਇਸ ਤੋਂ ਇਲਾਵਾ ਪੈਟਰੋਲਿੰਗ ਪਾਰਟੀਆਂ ਦੀ ਵੀ ਬਰੀਫਿੰਗ ਕਰਕੇ ਉਹਨਾਂ ਨੂੰ ਵੀ ਇਲਾਕੇ 'ਚ ਐਕਟੀਵੇਟ ਕਰ ਦਿੱਤਾ ਗਿਆ ਹੈ। ਇਸ ਵਾਰੀ ਅਸੀਂ ਅ, ਤੀਹ ਦੇ ਤੀਹ ਜਿਹੜੀ ਹੈ ਪੈਟਰੋਲਿੰਗ ਪਾਰਟੀਆਂ ਬਣਾਈ ਹੈ, ਜਿਹੜੇ ਕਿ ਸਾਰੇ ਅ, ਸਾਜ਼ੋ ਸਮਾਨ ਦੇ ਨਾਲ ਤਿਆਰ ਹੈ ਤੇ ਕਿਸੇ ਵੀ ਸਿਚੁਏਸ਼ਨ ਨੂੰ ਹੈਂਡਲ ਕਰਨ ਲਈ, ਇਲੈਕਸ਼ਨ ਫ੍ਰੀ ਐਂਡ ਫੇਅਰ ਤਰੀਕੇ ਨਾਲ ਕਰਵਾਉਣ ਲਈ ਤੇ ਪੂਰੀ ਤਿਆਰੀ ਨਾਲ ਜੁਟੀ ਹੋਈ ਹੈ।
ਸਰ, ਜਿਹੜਾ ਸਾਡਾ ਜ਼ਿਲ੍ਹਾ ਜਿਹੜਾ ਸਰਹੱਦੀ ਜ਼ਿਲ੍ਹਾ, ਜਿਹਨੂੰ ਰਾਜਸਥਾਨ ਔਰ ਹਰਿਆਣੇ ਦੀ ਹੱਦ ਵੀ ਲੱਗਦੀ ਹੈ, ਉਸ ਜਿਹੜੇ ਅ, ਹੱਦਾਂ ਦੇ ਨਾਕੇ ਉੱਥੇ ਵੀ ਉੱਥੇ ਕਿਸ ਤਰ੍ਹਾਂ ਦੇ ਪ੍ਰਬੰਧ ਨੇ ਜੀ?
ਇੰਟਰ ਸਟੇਟ ਨਾਕੇ ਤੇ ਇੰਟਰ ਡਿਸਟ੍ਰਿਕਟ ਨਾਕੇ, ਦੋ ਤਰ੍ਹਾਂ ਦੇ ਸਾਡੇ ਨਾਕੇ ਜਿਹੜੇ ਆ ਚੌਵੀ ਅੱਜ ਤੋਂ ਐਕਟੀਵੇਟ ਹੋ ਗਏ, ਪਹਿਲਾਂ ਤੋਂ ਹੀ ਐਕਟੀਵੇਟ ਨੇ ਤੇ ਅੱਜ ਉਸ ਤੋਂ ਫੋਰਸ ਵਧਾ ਕੇ ਉਹਨਾਂ ਨੂੰ ਹੋਰ ਮਜ਼ਬੂਤ ਕਰ ਦਿੱਤਾ ਗਿਆ ਹੈ ਤੇ ਅਸੀਂ ਕਿਸੇ ਵੀ ਅ, ਅ, ਘਟਨਾ ਤੋਂ ਨਿਪਟਣ ਨਿਪ- ਅ, ਨਿਬੜਨ ਲਈ ਤਿਆਰ ਹੈ ਤੇ ਬਿਲਕੁਲ ਤੇ ਸਾਡੀ ਤਿਆਰੀ ਜਿਹੜੀ ਹੈ ਇਲੈਕਸ਼ਨ ਦੇ ਮੱਦੇਨਜ਼ਰ ਪੂਰੀ ਹੈ।
ਸਰ, ਅਕਸਰ ਹੀ ਦੇਖਿਆ ਜਾਂਦਾ ਵਿਰੋਧੀ ਪਾਰਟੀਆਂ ਵੱਲੋਂ ਦੋਸ਼ ਲਾਏ ਜਾਂਦੇ ਕਿ ਅਹ, ਧੱਕਾ ਮੁੱਕੀ ਹੁੰਦੀ ਹੈ ਸਾਡੀ ਪਾਰਟੀਆਂ ਨੇ।
ਕੁਛ
ਕੀ ਹਦਾਇਤਾਂ ਕੀਤੀਆਂ ਮੁਲਾਜ਼ਮਾਂ ਨੂੰ?
ਦੇਖੋ ਜੀ, ਇਹ- ਇਸ ਵਾਰੀ ਸਾਡੇ ਜਿਹੜੇ ਨੋਮੀਨੇਸ਼ਨ ਵੀ ਹੋਈਆਂ, ਬਿਲਕੁਲ ਪੀਸਫੁਲੀ ਹੋਈਆਂ, ਕਿਸੇ ਵੀ ਤਰ੍ਹਾਂ ਦੀ ਕੋਈ ਘਟਨਾ ਨਹੀਂ ਵਾਪਰੀ ਹੈ ਤੇ ਅੱਗੇ ਵੀ ਜਿਹੜੀ ਫੋਰਸ ਨੂੰ ਬਰੀਫਿੰਗ ਇਹੀ ਹੈ ਕਿ ਜਿਹੜੇ ਆਪਾਂ ਇਹ ਚੁਣਾਵ ਹੈ ਬਿਲਕੁਲ ਨਿਰਪੱਖ ਤਰੀਕੇ ਨਾਲ ਕਰਾਉਣੇ ਆ ਤੇ ਇਦਾਂ ਹੀ ਸਾਡੇ ਪੀਸਫੁਲ ਜਿਹੜੇ ਚੁਣਾਵ ਹੈ ਉਹ ਹੋਣਗੇ।
ਜਿਵੇਂ
ਸਰ, ਸੈਂਸਿਟਿਵ ਏਰੀਆਜ਼ ਕਿਹੜੇ ਕਿਹੜੇ ਨੇ ਕਿ ਅ, ਲੰਬੀ ਦੇ ਵਿੱਚ ਕਿੰਨੇ ਕੁ ਸੈਂਸਿਟਿਵ ਏਰੀਆਜ਼ ਔਰ ਮੁਕਤਸਰ ਗਿੱਦੜਬਾਹਾ ਦੇ ਵਿੱਚ ਕਿੰਨੇ ਕੁ ਨੋਟ?
ਦੇਖੋ ਜੀ, ਜਿਹੜੇ ਆਪਣੇ ਸੈਂਸ ਹਾਈਪਰ ਦੋ ਤਰ੍ਹਾਂ ਦੇ ਹੈ, ਹਾਈਪਰ ਸੈਂਸਿਟਿਵ ਤੇ ਸੈਂਸਿਟਿਵ ਬੂਥ, ਉਹਨਾਂ ਦੇ ਅਸੀਂ ਐਕਸਟਰਾ ਫੋਰਸ ਲਾਈ ਹੈ ਤੇ ਜਿਹੜੀ ਪੈਟਰੋਲਿੰਗ ਪਾਰਟੀ ਵੀ ਉਹਨਾਂ ਏਰੀਆ ਦੇ ਵਿੱਚ ਵਧਾਈ ਗਈ ਹੈ। ਇਹ ਅ, ਤਕਰੀਬਨ ਸੌ ਦੇ ਕਰੀਬ ਜਿਹੜੀ ਇੱਦਾਂ ਇਸ ਤਰੀਕੇ ਦੇ ਸਟੇਸ਼ਨ ਕਹਿ ਲਓ, ਬੂਥ ਕਹਿ ਲਓ, ਉਹ ਬ- ਬਣੇ ਹੋਏ ਆ ਤੇ ਅ, ਉਹਨਾਂ ਤੇ ਪੀਸਫੁਲ ਇਲੈਕਸ਼ਨ ਕਰਾਉਣ ਲਈ ਸਾਡੀ ਪੂਰੀ ਤਿਆਰੀ ਹੈ ਤੇ ਬਿਲਕੁਲ ਪੀਸਫੁਲ ਤਰੀਕੇ ਨਾਲ ਇਲੈਕਸ਼ਨ ਹੋਣਗੇ।
ਜਿਹੜੇ ਇਲੈਕਸ਼ਨ ਜਿਹੜੇ ਪੀਸਫੁਲੀ ਨਾ ਹੋਣ, ਕੁਝ ਸ਼ਰਾਰਤੀ ਅਨਸਰ ਵੀ ਜਿਹੜੇ ਆ ਜ਼ਿਲ੍ਹੇ ਦੀ ਹਦੂਦ ਵਿੱਚ ਅੰਦਰ ਆ ਜਾਂਦੇ, ਜਿਵੇਂ ਹੋਟਲ ਢਾਬਿਆਂ ਦੇ ਵਿੱਚ ਉਹ ਪਹਿਲੇ ਆ ਕੇ ਰਹਿੰਦੇ।
ਉਹਨਾਂ ਦੀ ਅਸੀਂ ਕੱਲ ਵੀ ਚੈਕਿੰਗ ਕੀਤੀ ਸੀਗੀ ਜੀ ਤੇ ਅੱਜ ਵੀ ਜਿਹੜੀ ਸਾਡੀ ਪੈਟਰੋਲਿੰਗ ਪਾਰਟੀ ਹੈ ਉਹ ਲਗਾਤਾਰ ਨਿਰੰਤਰ ਜਿਹੜੀ ਹੈ ਚੈਕਿੰਗ ਉਨ ਥਾਵਾਂ ਦੀ ਕਰ ਰਹੀ ਹੈ ਤੇ ਜਿਹੜੇ ਇਦਾਂ ਦੇ ਕੋਈ ਸ਼ਰਾਰਤੀ ਅਨਸਰ ਹੋਣਗੇ, ਉਹਨਾਂ ਦਾ ਪ੍ਰੀਵੈਂਟਿਵ ਐਕਸ਼ਨ ਕਰਕੇ ਉਹਨਾਂ ਨੂੰ ਅ, ਬਣਦੀ ਕਾਨੂੰਨੀ ਕਾਰਵਾਈ ਕਰਕੇ ਅੰਦਰ ਦਿੱਤਾ ਜਾਵੇਗਾ।
ਨਿਰਪੱਖ ਚੋਣਾਂ ਹੋਣ ਸਰ, ਕੀ ਜਿਹੜੇ ਲੋਕਾਂ ਨੂੰ ਅਪੀਲ ਕਰਨਾ ਚਾਹੋਗੇ ਚੋਣਾਂ ਜਿਹੜੀਆਂ ਨਿਰਪੱਖ?
ਲੋਕਾਂ ਨੂੰ ਮੇਰੀ ਇਹੀ ਅਪੀਲ ਹੈ ਜੀ, ਪੁਲਿਸ ਦਾ ਬੰਦੋਬਸਤ ਪੂਰਾ ਹੈ, ਇਹ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਬਾਹਰ ਆ ਕੇ ਆਪਣੀ ਵੋਟ ਪਾਉਣ, ਫ੍ਰੀ ਐਂਡ ਫੇਅਰ ਤਰੀਕੇ ਨਾਲ ਆਪਣੀ ਵੋਟ ਪਾਉਣ, ਕਿਸੇ ਤੋਂ ਵੀ ਘਬਰਾਉਣ ਦੀ ਕੋਈ ਪਬਲਿਕ ਨੂੰ ਲੋੜ ਨਹੀਂ ਹੈ।
Okay sir.
Okay sir, thank you.